ਕਿਸੇ ਔਰਤ ਨੂੰ ਮਾਰਨਾ, ਉਹ ਜਿੱਡੀ ਵੀ ਕਰਪਟਡ ਹੋਵੇ, ਉਹ ਇੱਕ ਖਾਲਸੇ ਦਾ ਧਰਮ ਨਹੀਂ ਹੈ। ਨੀਲੇ ਬਾਣੇ ਵਾਲਾ ਇਹ ਕੰਮ ਕਰ ਨਹੀਂ ਸਕਦਾ। ਹਾਂ, ਉਸ ਜਗ੍ਹਾ ਤੇ ਮੈਂ ਹੁੰਦਾ ਤੇ ਸ਼ਾਇਦ ਮੈਂ ਉਹਨਾਂ ਕੋਲ ਫਾਈਟ ਕਰਕੇ ਉਹਨੂੰ ਬਚਾਉਂਦਾ ਵੀ। ਜਿਹੜਾ ਇਹ ਭਾਬੀ ਨਾਲ ਗਲਤ ਹੋ ਸਕਦਾ ਆ, ਇਹਨੂੰ ਦੇਖ ਸਕਦਾ ਆ, ਉਹ ਆਪਣੀ ਭਾਬੀ ਤੇ ਵੀ ਉਹਨੂੰ ਮਤਲਬ ਕਿ ਉਹ ਸੇਫ ਨਹੀਂ ਹੋਏਗੀ ਉਹਦੀ। ਅੰਮ੍ਰਿਤਪਾਲ ਨੂੰ ਕੁਝ ਹੋ ਜਾਂਦਾ ਜਾਂ ਸਰਕਾਰ ਕੁਝ ਕਰ ਦਿੰਦੀ ਆ ਜਾਂ ਉਹ ਉਹ ਉਹਦੀ ਡੈਥ ਹੋ ਜਾਂਦੀ ਹੈ, ਸਰੀਰ ਛੱਡ ਦਿੰਦਾ ਉਹ, ਤਾਂ ਫਿਰ ਕਮਲਾਂ ਹਜ਼ਾਰਾਂ ਕਮਲਾਂ ਆ ਜਾਣਗੀਆਂ, ਫਿਰ ਕਿਆ ਕਰਾਂਗੇ ਆਪਾਂ? ਅਜੇ ਅਮਰਪਾਲ ਅੰਮ੍ਰਿਤਪਾਲ ਮੇਰੇ ਤੋਂ ਪੰਦਰਾਂ ਸਾਲ ਛੋਟਾ ਹੋਣਾ ਜੀ, ਉਹਦਾ ਵਿਆਹ ਵੀ ਨਹੀਂ ਹੋਇਆ ਤੇ ਉਹਨੂੰ ਉਹਨੂੰ ਉਹ ਚੀਜ਼ਾਂ ਵਿਚਲਿਤ ਕਰ ਦਿੰਦੀਆਂ ਹੋਣੀਆਂ, ਤਾਂ ਉਹਨੂੰ ਭੜਕਾ ਭੜਕ ਗਿਆ, ਉਹਨੂੰ ਅੱਛਾ ਨਹੀਂ ਲੱਗਿਆ। ਅਸੀਂ ਨਹੀਂ ਭੜਕਦੇ ਕਿਉਂਕਿ ਸਾਨੂੰ ਸਭ ਦੇ ਹਰ ਦੇ ਅੰਦਰ ਪਰਮਾਤਮਾ ਦਿਖਦਾ ਆ। ਅਗਰ ਜੇ ਇਹਦੇ ਵਿੱਚ ਇੱਕ ਪਰਸੈਂਟ ਆਪਾਂ ਨੈਗੇਟਿਵ ਲੈ ਕੇ ਚੱਲੀਏ, ਤੇ ਕੁਝ ਉਹ ਹੋਏ ਆਪਣੀ ਪਬਲਿਸਿਟੀ ਵਾਸਤੇ ਕਰ ਰਿਹਾ ਹੋਵੇ ਇਹੋ ਜਿਹਾ ਕੰਮ, ਫਿਰ ਉਹਨੂੰ ਪੁਲਿਸ ਦਾ ਖਤਰਾ ਨਹੀਂ ਹੋਏਗਾ, ਉਹਨੂੰ ਮੇਰਾ ਖਤਰਾ ਜ਼ਿਆਦਾ ਹੋਏਗਾ। ਇਹ ਜਿਹੜਾ ਸਰੋਪਾ ਹੈ ਨਾ, ਧੀਆਂ ਭੈਣਾਂ ਦੀ ਸਿਰ ਦੇ ਉੱਤੇ ਰੱਖਣ ਵਾਸਤੇ ਹੈ। ਉਹ ਕੱਚੇ ਕਾਤਲ ਸੀਗੇ, ਉਹਨਾਂ ਨੂੰ ਪੂਰੀ ਟ੍ਰੇਨਿੰਗ ਨਾਲ ਜਾਣਾ ਚਾਹੀਦਾ ਸੀ ਕਿ ਪੂਰਾ ਤਰੀ- ਤਰੀਕੇ ਨਾਲ ਕੰਮ ਕਰਨਾ ਸੀ। ਔਰ ਜੇ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਸਰੈਂਡਰ ਕਰੀ ਦੇਣਾ, ਪਹਿਲੀ ਗੱਲ ਤਾਂ ਸਭ ਦੇ ਸਾਹਮਣੇ ਕਰਦੇ ਇਹੋ ਜਿਹੇ ਕੰਮ।
ਜੇਕਰ ਕੱਲ੍ਹ ਨੂੰ ਉਹ ਕੁੜੀਆਂ ਤੁਹਾਡੇ ਤੁਹਾਡੇ ਕੋਲੇ ਜਾਂ ਤੁਹਾਡੇ ਵਰਗੇ ਹੋਰ ਨਿਹੰਗ ਸਿੰਘ ਕੋਲੇ ਜਾਂਦੇ ਨੇਗੇ, ਆਖਰ ਆਪਦੀ ਅ, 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 ਜਾਨ ਨੂੰ ਖਤਰੇ 'ਚ ਦੇਖਦੇ ਹੋਏ, ਤੁਹਾਨੂੰ ਲੱਗਦਾ ਨਿਹੰਗ ਸਿੰਘ ਨਾਲ ਆਉਣਗੇ, ਤੁਸੀਂ ਨਾਲ ਜਾਓਗੇ?
ਬਿਲਕੁਲ ਜਾਣਾ ਪੈਣਾ ਜੀ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਇੱਕ ਜਸਲੀਨ ਵੀ ਕੌਰ ਹੈ ਬੀਬੀ, ਇੱਕ ਹੋਰ ਹੈ ਦੀਪਕ ਲਥੂਰਾ, ਜੋ ਵੀ ਹੈ ਹਿਸਾਬ ਉਹਦਾ। ਤੇ ਇਹ ਸਾਰੀਆਂ ਭੈਣਾਂ ਨੇ, ਖਾਲਸੇ ਦੀਆਂ ਬੱਚੀਆਂ ਨੇ ਇਹ। ਜੇ ਗਲਤੀ ਹੋ ਜਾਂਦੀ ਹੈ, ਚਲੋ ਹਰ ਕਿਤੇ ਹੁੰਦੀ ਹੈ, ਉਹ ਭੁੱਲ ਬਖਸ਼ਾ ਲੈਣ। ਆਪਣੇ ਜਪਜੀ ਸਾਹਿਬ ਦੇ ਪਾਠ ਦੀ ਵੀਡੀਓ ਕਰ ਕਰਕੇ ਸੋਸ਼ਲ ਮੀਡੀਆ ਤੇ ਪਾਣ ਨਾ ਉਹ। ਸਾਰੀ ਜਥੇਬੰਦੀਆਂ ਉਹਨਾਂ ਨਾਲ ਖੜੀਆਂ ਨੇ, ਕੁਝ ਨਹੀਂ ਹੁੰਦਾ ਇੱਦਾਂ।
ਸਤਿ ਸ਼੍ਰੀ ਅਕਾਲ। ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਦਾ ਕੰਟੈਂਟ ਤੇ ਉਹਨੂੰ ਲੈ ਕੇ ਉੱਠਿਆ ਵਾਦ ਵਿਵਾਦ ਆਖਰ ਇੱਥੇ ਤੱਕ ਪਹੁੰਚ ਗਿਆ ਕਿ ਇੱਕ ਕੁੜੀ ਨੂੰ ਆਪਦੀ ਜਾਨ ਗਵਾਉਣੀ ਪਈ ਹੈ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਦੋਏ ਤਰ੍ਹਾਂ ਦੇ ਵਿਚਾਰ ਨੇ, ਕਈ ਲੋਕ ਉਹਨੂੰ ਵੀ ਠੀਕ ਕਹਿੰਦੇ ਨੇ ਤੇ ਦੂਜੇ ਪਾਸੇ ਕਈ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਕੀਤੇ ਗਏ ਐਕਟ ਨੂੰ ਵੀ ਠੀਕ ਕਹਿੰਦੇ ਨੇ। ਹਾਲਾਂਕਿ ਕਾਨੂੰਨ ਦੀ ਕਿਤਾਬ ਦੇ ਵਿੱਚ ਅਜਿਹੇ ਐਕਟ ਦੀ ਕੋਈ ਥਾਂ ਹੈ ਨਹੀਂ, ਪਰ ਇਹਨਾਂ ਸਭ ਦੇ ਵਿੱਚ ਚਰਚਾ ਇਸ ਗੱਲ ਨੂੰ ਲੈ ਕੇ ਵੀ ਹੈ ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨਿਹੰਗ ਸਿੰਘ ਨੇ ਤੇ ਸਿੱਖੀ ਸਿਧਾਂਤਾਂ ਦੇ ਹੀ ਉਹ ਚੱਲਦੇ ਨੇ ਤੇ ਸਿੱਖੀ ਸਿਧਾਂਤਾਂ ਨੂੰ ਲੈ ਕੇ ਹੀ ਗੱਲ ਹੈ ਜਿਹੜੀ ਉਹ ਅੱਗੇ ਵਧਦੀ ਹੈ। ਤਾਂ ਆਖਰ ਬਹੁਤ ਸਾਰੇ ਲੋਕ ਇਸ ਤਰ੍ਹਾਂ ਦਾ ਕੰਟੈਂਟ ਬਣਾਉਣ ਵਾਲੇ, ਉਹ ਠੀਕ ਹੈ ਕਿ ਉਹ ਮਾਫੀਆਂ ਮੰਗ ਰਹੇ ਨੇ ਕਿ ਅੱਗੇ ਨੂੰ ਅਸੀਂ ਮਾੜਾ ਕੰਟੈਂਟ ਨਹੀਂ ਬਣਾਵਾਂਗੇ, ਗੰਦੀ ਸ਼ਬਦਾਵਲੀ ਨਹੀਂ ਵਰਤਾਂਗੇ। ਭਾਈ ਗੁਰਬਚਨ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਸਿੱਖੀ ਸਿਧਾਂਤਾਂ ਤੇ ਦੇਖਿਆ ਜਾਵੇ ਭਾਈ ਸਾਹਿਬ ਕਿ ਅ, ਜਿਹੜੀ ਇਹ ਚਰਚਾ ਚੱਲੀ, ਪਹਿਲੀ ਗੱਲ ਤਾਂ ਤੁਸੀਂ ਇਹਨੂੰ ਠੀਕ ਮੰਨਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, ਗੱਲ ਐਦਾਂ ਹੈ ਜੀ, ਤੁਹਾਨੂੰ ਪਤਾ ਹੈ ਅਸੀਂ ਜ਼ਿਆਦਾ ਸੱਚ ਹੀ ਬੋਲਣ ਤੇ ਯਕੀਨ ਰੱਖਦੇ ਆ, ਕਿਉਂਕਿ ਵਰਲਡ ਦੇ ਅੰਦਰ ਇਕਲੌਤੇ ਬੰਦੇ ਅਸੀਂ ਹੀ ਆ ਜਿਹੜੇ ਲਾਈ ਡਿਟੈਕਟਰ ਦੀ ਦੋ ਹਜ਼ਾਰ ਤੇਰਾਂ ਤੋਂ ਮੰਗ ਕਰਦੇ ਆ ਰਹੇ ਆ। ਹੁਣ ਕਹਾਣੀ ਇਹ ਹੈ ਕਿ ਉਹ ਗੱਲ ਸਹੀ ਹੈ, ਗਲਤ ਹੈ, ਇਹ ਹੁਣ ਕਾਨੂੰਨੀ ਤਰੀਕੇ ਨਾਲ ਆਪਾਂ ਗੱਲ ਕਰਾਂਗੇ। ਮੈਂ ਜਿਹੜਾ ਇਹ ਹੁਣ ਲਾਅ ਚੱਲ ਰਿਹਾ, ਲਾਅ ਐਂਡ ਆਰਡਰ ਜੋ ਹੁਣ ਚੱਲ ਰਿਹਾ ਆ ਦੋ ਹਜ਼ਾਰ ਪੱਚੀ 'ਚ, ਇਹਦੇ ਤਰੀਕੇ ਨਾਲ ਨਹੀਂ, ਜੋ ਅਧਿਆਤਮਿਕ ਕਾਨੂੰਨ ਉਹਦੇ ਤਰੀਕੇ ਨਾਲ ਆਪਾਂ ਗੱਲ ਕਰਾਂਗੇ। ਤੇ ਹੁਣ ਇਹਦੇ 'ਚ ਕਿਹਾ ਆ ਕਿ ਜਿਵੇਂ ਕਿ ਕਿਸੇ ਔਰਤ ਨੂੰ ਮਾਰਨਾ, ਉਹ ਜਿੱਡੀ ਵੀ ਕਰਪਟਡ ਹੋਵੇ, ਉਹ ਇੱਕ ਖਾਲਸੇ ਦਾ ਧਰਮ ਨਹੀਂ ਹੈ। ਨੀਲੇ ਬਾਣੇ ਵਾਲਾ ਇਹ ਕੰਮ ਕਰ ਨਹੀਂ ਸਕਦਾ, ਅਸੀਂ ਤਾਂ ਕਰ ਨਹੀਂ ਸਕਦੇ। ਹਾਂ, ਉਸ ਜਗ੍ਹਾ ਤੇ ਮੈਂ ਹੁੰਦਾ ਤੇ ਸ਼ਾਇਦ ਮੈਂ ਉਹਨਾਂ ਕੋਲ ਫਾਈਟ ਕਰਕੇ ਉਹਨੂੰ ਬਚਾਉਂਦਾ ਵੀ।
ਦੇਖੋ, ਇਹਦੇ ਵਿੱਚ ਨਾ ਅੰਮ੍ਰਿਤਪਾਲ ਦੀ ਗਲਤੀ ਹੈ, ਮਹਿਰੋਂ ਦੀ ਕੋਈ ਗਲਤੀ ਨਹੀਂ ਹੈ, ਨਾ ਗਲਤੀ ਹੈਗੀ ਆ ਜਿਹੜੀ ਕਮਲਾ ਦੇਵੀ ਭਾਬੀ ਹੈ। ਹੁਣ ਇਹ ਨਹੀਂ ਪਤਾ ਭਾਬੀ ਉਹ ਸਾਡੇ ਤਾਂ ਭਾਬੀ ਹੈ ਨਹੀਂ, ਠੀਕ ਹੈ, ਜਿਹੜਾ ਇਹ ਭਾਬੀ ਨਾਲ ਗਲਤ ਕਰ ਆਹੋ, ਉਹ ਜਿਹੜਾ ਇਹ ਭਾਬੀ ਨਾਲ ਗਲਤ ਹੋ ਸਕਦਾ ਆ, ਇਹਨੂੰ ਦੇਖ ਸਕਦਾ ਆ, ਉਹ ਆਪਣੀ ਭਾਬੀ ਤੇ ਵੀ ਉਹਦੇ ਮਤਲਬ ਕਿ ਉਹ ਸੇਫ ਨਹੀਂ ਹੋਏਗੀ ਉਹਦੀ।
ਕੰਚਨ ਕੁਮਾਰੀ ਨਾਂ ਸੀ ਉਹਦਾ ਕੋਈ। ਹੂੰ
ਸੋ ਇਸ ਕਰਕੇ ਜਿਹੜੇ ਫੋਲੋਵਰਸ ਨੇ ਨਾ, ਉਹ ਚਾਰ ਲੱਖ ਫੋਲੋਵਰਸ ਨੇ, ਉਹ ਅਸਲੀ ਰੀਜ਼ਨ ਹੈ। ਜਿਵੇਂ ਹਿਟਲਰ ਨੇ ਢਾਈ ਕਰੋੜ ਬੰਦਾ ਮਾਰਿਆ ਸੀਗਾ ਨਾ, ਤੇ ਨਿਹੰਗ ਸਿੰਘਾਂ ਨੂੰ ਇਕੱਠੇ ਹੋ ਕੇ ਪਹਿਲਾਂ ਸਾਢੇ ਚਾਰ ਲੱਖ ਬੰਦਾ ਹੀ ਮਾਰਨਾ ਚਾਹੀਦਾ ਆ।
ਕਾਰਨ ਕੀ ਲੱਗਦਾ ਵੀ ਕਿਉਂ ਵੀ?
ਕਿਉਂਕਿ ਇਹ ਇਹਦੇ ਕਰਕੇ ਹੀ ਮਤਲਬ ਕਿ ਜਿਹੜਾ ਹੈ ਚੰਗੇ ਬੰਦੇ ਸਾਹਮਣੇ ਨਹੀਂ ਆ ਰਹੇ। ਹੁਣ ਦੇਖੋ, ਇੱਕ ਬੰਦਾ ਗਾਲਾਂ ਕੱਢ ਰਿਹਾ, ਤੁਸੀਂ ਕੋਈ ਸੱਚ ਹੁਣ ਕਰੋ, ਕੋਈ ਰੱਬ ਦੀ ਗੱਲ ਕਰ ਲਓ ਜਾਂ ਤੁਸੀਂ ਕੋਈ ਇਤਿਹਾਸ ਗੱਲ ਕਰ ਲਓ, ਸਿਰਫ ਚੰਗੇ ਚੰਗੇ ਰੂਹਾਂ ਜਿਹੜੇ ਚੰਗੇ ਰੱਬ ਨੂੰ ਮੰਨਣ ਵਾਲੇ ਉਹ ਸਹੀ ਤੁਹਾਨੂੰ ਕਹਿਣਗੇ। ਇਹਨਾਂ ਨੇ ਤੁਹਾਨੂੰ ਉਹਦੇ 'ਚ ਵੀ ਗਾਲਾਂ ਕੱਢ ਦੇਣੀਆਂ। ਸਵੇਰੇ ਹੁਕਮਨਾਮਾ ਦਰਬਾਰ ਸਾਹਿਬ ਤੋਂ ਆਉਂਦਾ ਹੈ ਨਾ, ਤੇ ਉਹ ਦੇਖੋ ਕਈ ਕਮੈਂਟ ਉਹਦੇ ਵਿੱਚ ਨੈਗੇਟਿਵ ਵੀ ਆਉਂਦੇ ਨੇ। ਮਹਾਰਾਜ ਦਾ ਕੋਈ ਕਸੂਰ ਨਹੀਂ ਹੈ, ਮਹਾਰਾਜ ਤਾਂ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਨਹੀਂ ਹੈਗੇ, ਤੇ ਉਹਦੇ ਵਿੱਚ ਵੀ ਕੁਝ ਸ਼ਰਾਰਤੀ ਅਨਸਰ ਹੁੰਦੇ ਨੇ।
ਹੂੰ ਹੂੰ
ਸੋ ਇਹ ਜਿਹੜੇ ਚਾਰ ਲੱਖ ਲੋਕ ਨੇ ਨਾ, ਇਹ ਵੱਡਾ ਕਾਰਨ ਹੈ। ਹੁਣ ਮਹਿਰੋਂ ਵਰਗੇ ਨੇ, ਚਲੋ ਠੀਕ ਹੈ, ਅੱਜ ਉਹਨੇ ਆਪਣਾ ਇੱਕ ਰੁਤਬਾ ਬਣਾਇਆ ਹੈ ਸੰਸਾਰ ਦੇ ਅੰਦਰ, ਉਹ ਦਹਿਸ਼ਤ ਬਣਾਈ ਹੈ ਜਿਹੜੀ ਉਹਨੇ, ਉਹਦੇ ਹਿਸਾਬ ਦੇ ਨਾਲ ਇਹ ਹੈ ਕਿ ਠੀਕ ਹੈ, ਜਦ ਤੱਕ ਕੋਈ ਜਿਉਂਦਾ ਜਦ ਤੱਕ ਲੋਕ ਨਹੀਂ ਇਹੋ ਜਿਹਾ ਕੰਮ ਕਰਨਗੇ। ਪਰ ਚੰਗੀ ਗੱਲ ਹੈ, ਹੋਣਾ ਵੀ ਨਹੀਂ ਚਾਹੀਦਾ ਗੱਲ, ਇਹ ਮਾੜੀ ਗੱਲ ਨਹੀਂ ਹੈ। ਕਿਉਂ ਇਹੋ ਜਿਹਾ ਕੰਮ ਕਰਨਾ ਆਪਾਂ ਨੇ? ਧੀਆਂ ਭੈਣਾਂ ਦੀ ਇੱਜ਼ਤ ਤਾਂ ਸਭ ਦੀ ਬਰਾਬਰ ਹੁੰਦੀ ਹੈ। ਤੇ ਇਹ ਇਹ ਕੰਮ ਕਰ ਰਹੇ ਨੇ ਉਹ, ਫਿਰ ਅੰਮ੍ਰਿਤਪਾਲ ਨੂੰ ਕੁਝ ਹੋ ਜਾਂਦਾ ਜਾਂ ਸਰਕਾਰ ਕੁਝ ਕਰ ਦਿੰਦੀ ਆ ਜਾਂ ਉਹ ਉਹ ਉਹਦੀ ਡੈਥ ਹੋ ਜਾਂਦੀ ਹੈ, ਸਰੀਰ ਛੱਡ ਦਿੰਦਾ ਉਹ, ਤਾਂ ਫਿਰ ਕਮਲਾ ਹਜ਼ਾਰਾਂ ਕਮਲਾ ਆ ਜਾਣਗੀਆਂ, ਫਿਰ ਕਿਆ ਕਰਾਂਗੇ ਆਪਾਂ? ਇਹਦੀ ਜਿਹੜੀ ਜੜ ਇਹ ਹੈ, ਜੜ ਜਿਹੜੇ ਹੁਣ ਮੈਂ ਤਾਂ ਮੈਨੂੰ ਨਹੀਂ ਪਤਾ, ਤੁਸੀਂ ਆਪਣੀ ਪਰਸੋਂ ਗੱਲ ਹੋਈ ਸੀ ਵੀ ਇੱਕ ਵਾਰ ਇੰਟਰਵਿਊ ਕਰਦੇ ਆਪਾਂ ਇਹ ਕੰਚਨ ਜਿਹੜੀ ਹੈ ਕੁਮਾਰੀ, ਤੇ ਇਹਦੇ ਵਿੱਚ ਮੈਨੂੰ ਨਹੀਂ ਪਤਾ ਸੀ ਕੋ ਨਾ ਕਦੇ ਅਸੀਂ ਵੀਡੀਓ ਦੇਖੀ, ਉੱਦਾਂ ਕਦੇ ਸਕਰੋਲ ਕਰਦੇ ਹੋਏ ਵਿੱਚ ਆ ਗਈ ਹੋਵੇ, ਪਰ ਆਪਾਂ ਕਦੇ ਪੂਰੀ ਸੁਣੀ ਨਹੀਂ ਗੱਲ ਇਹਦੀ ਕਿਆ ਆ, ਸਾਡਾ ਰਸਤਾ ਹੀ ਨਹੀਂ ਹੈ ਉਹ।
ਹੂੰ
ਹੁਣ ਕਈ ਲੋਕਾਂ ਨੂੰ ਕਈ ਲੋਕਾਂ ਨੂੰ ਤਾਂ ਅੱਜ ਪਤਾ ਲੱਗਿਆ ਨਾ ਕਿ ਇਹ ਕੋਈ ਕੰਚਨ ਕੁਮਾਰੀ ਕਮਲਾ ਦੇਵੀ ਕਮਲ ਕੌਰ ਬਣੀ ਹੋਈ ਸੀਗੀ, ਜਿਹੜੇ ਫੋਲੋ ਨਹੀਂ ਕਰਦੇ।
ਜਿਹੜੇ ਇਹੋ ਜਿਹੇ ਲੋਕਾਂ ਨੂੰ ਫੋਲੋ ਨਹੀਂ ਕਰਦੇ,
ਇਹ ਦੇਖੋ, ਦੁਨੀਆ 'ਚ ਸਮਾਜ ਬਹੁਤ ਕੁਛ ਆ ਗੰਦ, ਉਹ ਅਸੀਂ ਬਚਣਾ ਆ।
ਹੂੰ
ਜਿਹੜਾ ਚਿੱਕੜ ਹੈ ਨਾ, ਚਿੱਕੜ ਹੈ, ਉਹਦੇ ਵਿੱਚ ਕਮਲ ਨੇ ਖਿਲਣਾ ਹੈ।
ਅੰਮ੍ਰਿਤਪਾਲ ਮਹਿਰੋਂ ਕਹਿੰਦੇ ਕਿ ਜਿੰਨੇ ਵੀ ਜਦੋਂ ਤੱਕ ਯਾਨੀ ਕਿ ਉਹ ਐਕਟਿਵ ਨੇ, ਤਾਂ ਜਦੋਂ ਵੀ ਜਦੋਂ ਵੀ ਇਹੋ ਜਿਹੇ ਕੋਈ ਕੰਮ ਕਰਨਗੇ, ਦੋ ਕੁੜੀਆਂ ਜਿਹੜੀਆਂ ਹੋਰ ਨੇ ਉਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਸਿੱਧਾ ਤੌਰ ਤੇ ਕਿਹਾ, ਕਹਿੰਦੇ ਇਹ ਹਟੀਆਂ ਨਹੀਂ ਹੈਗੀਆਂ ਮਾਫੀ ਮੰਗ ਕੇ ਵੀ ਸਾਡੇ ਤੋਂ, ਤਾਂ ਉਦੋਂ ਬਾਅਦ ਦੇ ਵਿੱਚ ਜਿਹੜੇ ਨੇ ਇਹਨਾਂ ਦਾ ਵੀ ਨੰਬਰ ਲੱਗ ਸਕਦਾ। ਉਹ ਕੁੜੀਆਂ ਡਰੀਆਂ ਫਿਰਦੀਆਂ ਨੇ, ਉਦੋਂ ਬਾਅਦ ਚ ਕਾਰਵਾਈ ਪੁਲਿਸ ਨੇ ਅੱਗੇ ਵਧਾਈ ਹੈ।
ਦੇਖੋ, ਇਹ ਮੈਂ ਇੱਕ ਬੇਨਤੀ ਕਰੂੰਗਾ ਭੈਣਾਂ ਨੂੰ, ਉਹਨਾਂ ਨੂੰ, ਇੱਕ ਜਸਲੀਨ ਵੀ ਕੌਰ ਹੈ ਬੀਬੀ, ਇੱਕ ਹੋਰ ਹੈ ਦੀਪਕ ਲਥੂਰਾ, ਜੋ ਵੀ ਹੈ ਹਿਸਾਬ ਉਹਦਾ, ਤੇ ਇਹ ਸਾਰੀਆਂ ਭੈਣਾਂ ਨੇ, ਖਾਲਸੇ ਦੀਆਂ ਬੱਚੀਆਂ ਨੇ। ਇਹ ਜੇ ਗਲਤੀ ਹੋ ਜਾਂਦੀ ਹੈ, ਚਲੋ ਹਰ ਕਿਤੇ ਹੁੰਦੀ ਹੈ, ਉਹ ਭੁੱਲ ਬਖਸ਼ਾ ਲੈਣ। ਆਪਣੇ ਜਪਜੀ ਸਾਹਿਬ ਦੇ ਪਾਠ ਦੀ ਵੀਡੀਓ ਕਰ ਕਰਕੇ ਸੋਸ਼ਲ ਮੀਡੀਆ ਤੇ ਪਾਣ ਨਾ ਉਹ, ਸਾਰੀ ਜਥੇਬੰਦੀਆਂ ਉਹਨਾਂ ਨਾਲ ਖੜੀਆਂ ਨੇ, ਕੁਝ ਨਹੀਂ ਹੁੰਦਾ ਇੱਦਾਂ। ਪਰ ਇਹ ਹੈ ਕਿ ਜਿਹੜਾ ਹੁਣ ਇਹ ਕੰਮ ਹੋਣਾ ਹੀ ਸੀਗਾ, ਗੰਦ ਸਫਾਈ, ਅਸਲੀ ਗੰਦ ਦੀ ਸਫਾਈ ਨਹੀਂ ਹੋਈ। ਗੰਦ ਦੀ ਸਫਾਈ ਹੋਣੀ ਉਹ ਜਿਹੜੇ ਚਾਰ ਲੱਖ ਫੋਲੋਵਰਸ ਨੇ, ਉਹੀ ਗਾਲਾਂ ਕੱਢਦੇ ਨੇ ਕਮੈਂਟਾਂ 'ਚ। ਜੇ ਤੁਸੀਂ ਉਹਨਾਂ ਵਿੱਚੋਂ ਵੀਹ ਪਰਸੈਂਟ ਬੰਦਾ ਦੇਖਣਾ, ਤੁਸੀਂ ਮੇਰੇ ਕਮੈਂਟਾਂ 'ਚ ਮਿਲ ਜਾਣਗੇ। ਮੈਂ ਸਭ ਦੀ ਜਦੋਂ ਕੋਈ ਮੈਨੂੰ ਗਾਲ ਪੈਂਦੀ, ਮੈਂ ਉਹਦੀ ਡਿਟੇਲ ਚੈੱਕ ਕਰਨੀ ਸ਼ੁਰੂ ਕਰ ਦਿੰਦਾ ਬੰਦਾ ਕਿਹੜਾ, ਉਹ ਘੁੰਮ ਘੁਮਾ ਕੇ ਕਮਲਾ ਦੇਵੀ ਨਾਲ ਜੁੜਿਆ ਹੁੰਦਾ, ਉਹ ਭਾਬੀ ਨਾਲ।
ਸੋ ਇਹੋ ਜਿਹੇ ਲੋਕ ਗੰਦ ਨੂੰ ਦੇਖਣਗੇ ਤੇ ਗੰਦ ਹੀ ਬੋਲਣਗੇ, ਤੁਹਾਨੂੰ ਚੱਜ ਦੀ ਗੱਲ ਵੀ ਉਹਨਾਂ ਨੂੰ ਗੰਦ ਹੀ ਲੱਗਣੀ ਹੈ।
ਤੁਹਾਡੇ ਕਹਿਣ ਦੇ ਭਾਵ ਦਾ ਤਾਂ ਇਹ ਹੈ ਵੀ ਤੁਸੀਂ ਕਹਿੰਦੇ ਕਿ ਵੀ ਸਾਡੇ ਅੱਗੇ ਕਦੇ ਇਹੋ ਜਿਹੇ ਵੀਡੀਓ ਨਹੀਂ ਆਏ, ਤਾਂ ਤੁਸੀਂ ਕਹਿਣ ਦਾ ਮਤਲਬ ਕਿ ਅੰਮ੍ਰਿਤਪਾਲ ਮਹਿਰੋਂ ਹੋਰਾਂ ਦੇ ਅੱਗੇ ਵੀਡੀਓ ਆਏ ਇਸ ਤਰ੍ਹਾਂ ਦੇ?
ਉਹ ਬਿਲਕੁਲ, ਉਹ ਉਮਰ ਦੇ ਹਿਸਾਬ ਨਾਲ ਵੀ ਹੁੰਦੀ ਨਾ ਗੱਲਬਾਤ ਕੁਝ। ਅਜੇ ਅਮਰਪਾਲ ਅੰਮ੍ਰਿਤਪਾਲ ਮੇਰੇ ਤੋਂ ਪੰਦਰਾਂ ਸਾਲ ਛੋਟਾ ਹੋਣਾ ਜੀ, ਉਹਦਾ ਵਿਆਹ ਵੀ ਨਹੀਂ ਹੋਇਆ ਤੇ ਉਹਨੂੰ ਉਹਨੂੰ ਉਹ ਚੀਜ਼ਾਂ ਵਿਚਲਿਤ ਕਰ ਦਿੰਦੀਆਂ ਹੋਣੀਆਂ, ਤਾਂ ਉਹਨੂੰ ਭੜਕਾ ਭੜਕ ਗਿਆ, ਉਹਨੂੰ ਅੱਛਾ ਨਹੀਂ ਲੱਗਿਆ। ਅਸੀਂ ਨਹੀਂ ਭੜਕਦੇ ਕਿਉਂਕਿ ਸਾਨੂੰ ਸਭ ਦੇ ਹਰ ਦੇ ਅੰਦਰ ਪਰਮਾਤਮਾ ਦਿਖਦਾ ਆ। ਹੁਣ ਇਹਦੇ ਧਾਰਮਿਕ ਕਾਨੂੰਨ ਦੀ ਮੈਂ ਗੱਲ ਕਲੀਅਰ ਕਲੀਅਰ ਕਰ ਦਵਾਂ। ਗੁਰੂ ਗੋਬਿੰਦ ਸਿੰਘ ਕਿੱਡੀ ਵੱਡੀ ਹਸਤੀ ਹੋਈ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਪਿਤਾ ਜੀ ਕਿੱਡੇ ਵੱਡੇ ਕਿੱਡੇ ਵੱਡੇ ਹੋਏ ਨੇ ਉਹ, ਹੈਨਾ? ਉਹਨਾਂ ਨੂੰ ਖੁਦ ਇੱਕ ਵੇਸ਼ਵਾ ਦੇ ਦਰਵਾਜ਼ੇ ਮੂਹਰੇ ਪਹਿਰੇਦਾਰ ਬਣਨਾ ਪਿਆ ਸੀ, ਕਿਉਂਕਿ ਭਾਈ ਜੋਗਾ ਵੈਸ਼ਵਾ ਕੋਲ ਜਾ ਰਿਹਾ ਸੀ। ਉਹ ਚਾਰ ਲਾਮਾਂ, ਤੀਜੀ ਲਾਮ ਹੋ ਗਈ ਸੀ ਨਾ, ਤੀਜੀ ਲਾਮ, ਚੌਥੀ ਤੀਜੀ ਲਾਮ ਤੋਂ ਬੁਲਾ ਲਿਆ ਸੀਗਾ ਭਾਈ ਜੋਗੇ ਨੂੰ।
ਹੂੰ
ਇਤਿਹਾਸਕ ਗੱਲ ਹੈ ਇਹ, ਮੇਰੀ ਬਣਿਆ ਬਣਾਈ ਥੋੜੀ ਨਾ ਗੱਲ ਹੈ ਇਹ, ਸਾਰੇ ਬਚਪਨ ਤੋਂ ਪੜ੍ਹਦੇ ਆ ਰਹੇ ਸੀ। ਤੇ ਭਾਈ ਜੋਗੇ ਨੂੰ ਕਿਹਾ, ਭਾਈ ਜੋਗਿਆ ਹੁਣ ਤੂੰ ਕਿਹਦੇ ਜੋਗਾ? ਕਹਿੰਦਾ ਜੀ ਗੁਰੂ ਜੋਗਾ। ਕਹਿੰਦਾ ਜੇ ਤੂੰ ਗੁਰੂ ਜੋਗਾ ਤੇ ਗੁਰੂ ਵੀ ਤੇਰੇ ਜੋਗਾ। ਇੱਕ ਦਿਨ ਡੋਲ ਗਿਆ, ਉਹ ਵੇਸ਼ਵਾ ਦੇ ਰਸਤੇ ਅੰਮ੍ਰਿਤ ਵੇਲੇ ਜਾ ਰਿਹਾ ਤਿੰਨ ਵਜੇ, ਉੱਥੇ ਗੁਰੂ ਗੋਬਿੰਦ ਸਿੰਘ ਨੂੰ ਪਹਿਰਾ ਲਾਣਾ ਪਿਆ। ਕਿਆ ਗੁਰੂ ਗੋਬਿੰਦ ਸਿੰਘ ਨੂੰ ਵੱਢ ਨਾ ਦਿੰਦੇ ਸਾਰਿਆਂ ਨੂੰ? ਤੁਸੀਂ ਗਲਤ ਕੰਮ ਕਰਦੇ ਹੋ। ਗਲਤ ਤਾਂ ਹੈ ਹਰ ਚੀਜ਼, ਹਰ ਹਰ ਪਾਸੇ ਪੋਜ਼ਿਟਿਵ ਵੀ, ਹਰ ਪਾਸੇ ਨੈਗੇਟਿਵ ਵੀ ਹੈ। ਅਸੀਂ ਵਾਈਫਾਈ ਯੂਜ਼ ਕਰਦੇ ਹਾਂ, ਸਾਡਾ ਅਸੀਂ ਕਿਆ ਦੇਖਦੇ ਸੀ, ਹੁਕਮਨਾਮੇ ਦੀ ਵੇਟ ਕਰਦੇ ਦਰਬਾਰ ਸਾਹਿਬ ਤੋਂ ਜਿਹੜਾ ਆਣਾ। ਕੋਈ ਬੰਦਾ ਪਾਠ ਕਰਦਾ ਆ, ਕੋਈ ਜ਼ਿਆਦਾ ਦੋ ਦੋ ਘੰਟੇ ਦਾ ਚੌਕੜਾ ਲਾ ਰਿਹਾ, ਅਸੀਂ ਉਹਨਾਂ ਨੂੰ ਦੇਖਦੇ ਹਾਂ। ਜੇ ਚੰਗਾ ਯੂਜ਼ ਕਰੋ ਨਾ ਸੋਸ਼ਲ ਮੀਡੀਆ ਨੂੰ, ਤੁਸੀਂ ਗਲਤ ਦੇਖੋਗੇ ਤਾਂ ਗਲਤ ਆਨਸਰ ਪੈਦਾ ਹੋਣਗੇ। ਹੁਣ ਇਹਦੇ ਵਿੱਚ ਜਿਹੜੀ ਕਮਲਾ ਦੇਵੀ ਆ, ਉਹਦੀ ਚਲ ਗਲਤੀ ਹੈ, ਉਹਨੇ ਗੰਦ ਫੈਲਾਇਆ, ਉਹਨੇ ਗਲਤ ਰਾਹ ਚੁਣਿਆ, ਪਰ ਉਹਨੂੰ ਮਜਬੂਰ ਕਿਹਨੇ ਕੀਤਾ? ਲੋਕਾਂ ਨੇ। ਜੇ ਆਪਣੇ ਦਸ ਫਰੈਂਡ ਆ, ਉਹਨਾਂ ਵਿੱਚੋਂ ਅੱਠ ਬੰਦੇ ਇਹੋ ਜਿਹੇ ਹੁੰਦੇ ਹੀ ਹੈ ਜਿਹੜੇ ਕਮਲਾ ਦੇਵੀ ਨੂੰ ਫੋਲੋ ਕਰਦੇ ਨੇ।
ਹੂੰ ਹੂੰ
ਰਾਤ ਨੂੰ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਕਿਉਂਕਿ ਫਿਰ ਉਹਨਾਂ ਨੇ ਕਾਰਵਾਈ ਪਾ ਕੇ ਸੋਣਾ ਹੁੰਦਾ ਨਾ।
ਪਰ ਇਹਦੇ 'ਚ ਜੇ ਦੇਖੀਏ ਕਿ ਇਹ ਇਹ ਜਿਹੜੀ ਹੁਣ ਚਰਚਾ ਖੜੀ ਹੋਈ ਹੈ, ਅੰਮ੍ਰਿਤਪਾਲ ਮਹਿਰੋਂ ਹੋਰੇ ਜਿਹੜੇ ਹੁਣ ਅੱਗੇ ਨੂੰ, ਉਹਨਾਂ ਨੇ ਤਾਂ ਅੱਗੇ ਨੂੰ ਵੀ ਕਹਿਤਾ, ਠੀਕ ਹੈ ਜਾਂ ਨਹੀਂ ਹੈ?
ਦੇਖੋ, ਇਹ ਗੱਲ ਸਮਝ ਲੈਣ ਅੰਮ੍ਰਿਤਪਾਲ ਮਹਿਰੋਂ ਵੀ ਸਮਝ ਲਵੇ ਗੱਲ, ਠੀਕ ਹੈ, ਭਰਾ ਆਪਣਾ ਸਹੀ ਹੈ, ਕਰ ਰਿਹਾ ਜੋ ਕਰ ਰਿਹਾ ਠੀਕ ਕਰ ਰਿਹਾ। ਮੈਂ ਇੱਕ ਗੱਲ ਜ਼ਰੂਰ ਕਰੂੰਗਾ, ਅੱਜ ਮੈਨੂੰ ਕੁਝ ਮੇਰੇ ਯਾਰਾਂ ਦੋਸਤਾਂ ਦੇ ਫੋਨ ਆਏ ਸੀ, ਉਹ ਕਹਿੰਦੇ ਜੀ ਤੁਸੀਂ ਅੰਮ੍ਰਿਤਪਾਲ ਬਾਰੇ ਕੁਝ ਗਲਤ ਨਾ ਬੋਲਿਓ। ਦੇਖੋ, ਮੈਂ ਕਿਉਂ ਗਲਤ ਬੋਲਣਾ? ਮੈਂ ਨਹੀਂ ਗਲਤ ਬੋਲਦਾ, ਪਰ ਮੈਂ ਜਿਹੜੀ ਕਾਨੂੰਨ ਦੀ ਗੱਲ ਉਹ ਜ਼ਰੂਰ ਕਰੂੰਗਾ। ਜੋ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਿਲੋਸਫੀ ਨਾਲ ਫਿਲੋਸਫੀ ਨਾਲ ਚੱਲਦਾ ਨਾ, ਉਹਦੇ ਤਰੀਕੇ ਨਾਲ ਮੈਂ ਗੱਲ ਕਰੂੰਗਾ। ਉਹ ਇਹ ਹੈ ਕਿ ਦੇਖੋ, ਅੰਮ੍ਰਿਤਪਾਲ ਸਹੀ ਚੱਲ ਰਿਹਾ, ਅਗਰ ਉਹਦੀ ਉਮਰ ਘੱਟ ਦੇ ਅੰਦਰ ਉਹਨੇ ਸਟੈਪ ਚੱਕ ਲਿੱਤਾ ਤਾਂ ਉਹ ਧਰਮ ਦੇ ਲਈ ਚੱਕਿਆ ਉਹਨੇ, ਪੰਥ ਲਈ ਚੱਕਿਆ ਉਹਨੇ, ਤਾਂ ਸਾਡੀ ਦੁਆਵਾਂ ਉਹਦੇ ਨਾਲ ਹੈ, ਸਾਡੀ ਬਲੈਸਿੰਗ ਉਹਦੇ ਨਾਲ ਹੈ, ਅਸੀਂ ਖੁਦ ਉਹਦੇ ਨਾਲ ਹੈ, ਹਰ ਮੁਸੀਬਤ ਉਹਦੇ ਨਾਲ ਖੜਾਂਗੇ। ਅਗਰ ਜੇ ਇਹਦੇ ਵਿੱਚ ਇੱਕ ਇੱਕ ਪਰਸੈਂਟ ਆਪਾਂ ਨੈਗੇਟਿਵ ਲੈ ਕੇ ਚੱਲੇ, ਚ ਕੁਝ ਉਹ ਹੋਏ ਆਪਣੀ ਪਬਲਿਸਿਟੀ ਵਾਸਤੇ ਕਰ ਰਿਹਾ ਹੋਵੇ ਇਹੋ ਜਿਹਾ ਕੰਮ, ਫਿਰ ਉਹਨੂੰ ਪੁਲਿਸ ਦਾ ਖਤਰਾ ਨਹੀਂ ਹੋਏਗਾ, ਉਹਨੂੰ ਮੇਰਾ ਖਤਰਾ ਜ਼ਿਆਦਾ ਹੋਏਗਾ।
ਪਰ ਇਹਦੇ 'ਚ ਦੇਖੀਏ ਕਿਸੇ ਦੀ ਜਾਨ ਲੈਣ ਦਾ ਪ੍ਰਮਾਤਮਾ ਵਾਹਿਗੁਰੂ ਦਿੰਦਾ ਹੈ ਇਜਾਜ਼ਤ ਵੀ ਕਿਸੇ ਦੀ ਜਾਨ ਲੈ ਲਓ ਤੁਸੀਂ?
ਦੇਖੋ ਜੀ, ਜੇ ਕੋਈ ਮਾੜਾ ਜਾਨ ਲੈ ਸਕਦੇ ਆਪਾਂ, ਸੈਲਫ ਆਪਣੀ ਡਿਫੈਂਸ ਵਾਸਤੇ ਜਾਂ ਬੰਦੇ ਨੂੰ ਖਤਮ ਕਰ ਸਕਦੇ ਆ।
ਡਿਫੈਂਸ ਬਗਲ ਵੱਖਰੀ ਹੈ, ਇੱਥੇ ਡਿਫੈਂਸ ਤੁਸੀਂ ਸਮਝਦੇ ਹੋ ਵੀ ਡਿਫੈਂਸ ਮੋਡ 'ਚ?
ਹੁਣ ਇੱਥੇ ਜਿਹੜਾ ਇਹਦੇ ਵਿੱਚ ਦੇਖੋ ਸਰੋਪੇ ਨਾਲ ਮਾਰਿਆ, ਜੇ ਤੁਸੀਂ ਬੰਦੇ ਹੀ ਮਾਰਨਾ ਤਾਂ ਤੁਸੀਂ ਪੂਰੀ ਪਲਾਨਿੰਗ ਨਾਲ ਤਾਂ ਜਾਂਦੇ, ਤੁਸੀਂ ਸਰੋਪਾ ਕਿਉਂ ਬਦਨਾਮ ਕਰ ਰਹੇ ਹੋ? ਇਹ ਜਿਹੜਾ ਸਰੋਪਾ ਹੈ ਨਾ, ਧੀਆਂ ਭੈਣਾਂ ਦੀ ਸਿਰ ਦੇ ਉੱਤੇ ਰੱਖਣ ਵਾਸਤੇ ਹੈ। ਉਹ ਕੱਚੇ ਕਾਤਲ ਸੀਗੇ, ਉਹਨਾਂ ਨੂੰ ਪੂਰੀ ਟ੍ਰੇਨਿੰਗ ਨਾਲ ਜਾਣਾ ਚਾਹੀਦਾ ਸੀ ਕਿ ਪੂਰਾ ਤਰੀਕੇ ਨਾਲ ਕੰਮ ਕਰਨਾ ਸੀ। ਜੇ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਸਰੈਂਡਰ ਕਰੀ ਦੇਣਾ, ਪਹਿਲੀ ਗੱਲ ਤਾਂ ਸਭ ਦੇ ਸਾਹਮਣੇ ਕਰਦੇ ਇਹੋ ਜਿਹੇ ਕੰਮ।
ਜੇ ਉਹਨਾਂ ਨੂੰ ਪਤਾ ਸੀਗਾ ਉਹਨਾਂ ਨੇ ਸਰੈਂਡਰ ਕਰਨਾ ਹੈ ਤਾਂ ਸਹੀ ਤਰੀਕੇ ਨਾਲ ਕਰਦੇ ਨਾ, ਫਿਰ ਇਹ ਸਸਪੈਂਸ ਦੇ ਅੰਦਰ ਕਿਉਂ ਕਰਿਆ?
ਤੁਹਾਨੂੰ ਕੀ ਲੱਗਦਾ ਵੀ ਇਹਦੇ ਪਿੱਛੇ ਵੀ ਕੋਈ ਕਹਾਣੀ ਹੋ ਸਕਦੀ ਹੈ?
ਸਸਪੈਂਸ ਤਾਂ ਹਰ ਚੀਜ਼ ਤੇ ਹੈ ਸਭ। ਜੋ ਦੇਖੋ, ਮੇਰੀ ਗੱਲ ਇਹ ਹੈ ਜੀ, ਕਲੀਅਰ ਗੱਲ ਇੱਦਾਂ ਆ, ਲੁਧਿਆਣੇ ਦੇ ਅੰਦਰ ਹੁਣ ਉੱਥੇ ਬੁਲਡੋਜ਼ਰ ਫਿਰਨਾ ਆ। ਇਹ ਮੁੱਦਿਆਂ ਵੱਲੋਂ ਧਿਆਨ ਹਟਾ ਕੇ ਜਿਹੜੀ ਜ਼ਮੀਨਾਂ ਹੁਣ ਐਕਵਾਇਰ ਸਰਕਾਰ ਨੇ ਕਰਨੀਆਂ ਨੇ, ਉੱਥੇ ਡਾਂਗਾਂ ਨਾਲ ਲੋਕਾਂ ਦੇ ਘਰ ਢਾਣੇ ਆ, ਠੀਕ ਹੈ। ਲੋਕਾਂ ਨੂੰ ਬਹੁਤ ਜਿਹੜਾ ਹੁੰਦਾ ਨਾ ਆਪਣਾ ਅਰੈਸਟ ਕਰੀ, ਘਰ ਦੇ ਅੰਦਰ ਹੀ ਅਰੈਸਟ ਕਰਨਗੇ, ਬਹੁਤ ਸਿਸਟਮ ਖਰਾਬ ਹੋਣਾ ਆ ਆਉਣ ਵਾਲਾ ਸਮਾਂ।
ਪਰ ਇਹਦੇ 'ਚ ਪਰ ਪਰ ਗੱਲ ਤਾਂ ਇਹ ਹੈ ਚਾਚਾ, ਇਹਦੇ ਤੇ ਵੀ ਜਿੰਨੇ ਹੁਣ ਲੋਕ ਮਾਫੀਨਾਮਾ ਪਾ ਰਹੇ ਨੇ ਰਿਕਾਰਡ ਕਰ ਕਰਕੇ, ਉਹ ਇਹ ਗੱਲ ਕਹਿ ਰਹੇ ਨੇ ਵੀ ਠੀਕ ਹੈ ਨਹੀਂ ਉਹ ਹੋਇਆ। ਕਈ ਲੋਕ ਇਸ ਚੀਜ਼ ਨੂੰ ਵੀ ਕਹਿ ਰਹੇ ਨੇ ਵੀ ਆਖਰ ਠੀਕ ਹੈ ਵੀ ਜੇਕਰ ਉਹ ਗਲਤ ਕਰ ਰਹੀ ਸੀ ਤਾਂ ਕਾਨੂੰਨੀ ਰਸਤੇ ਬਹੁਤ ਸੀਗੇ, ਤਾਂ ਕਾਨੂੰਨੀ ਰਸਤੇ ਤੁਸੀਂ ਕਿਉਂ ਨਹੀਂ ਹੋ ਕਰੇ ਹੈਗੇ?
ਦੇਖੋ, ਕਾਨੂੰਨ ਦਾ ਰਸਤਾ ਸਹੀ ਹੈ, ਕਾਨੂੰਨ ਦਾ ਵੀ ਰਸਤਾ ਆਪਾਂ ਨੂੰ ਪਹਿਲਾਂ ਕਾਨੂੰਨ ਹੈ। ਜਰਨੈਲ ਸਿੰਘ ਭਿੰਡਰਾਂਵਾਲੇ ਮਹਾਂਪੁਰਸ਼ ਨੇ ਪਹਿਲਾਂ ਕਾਨੂੰਨ ਨੂੰ ਫੋਲੋ ਕਰਿਆ, ਜਦੋਂ ਕਾਨੂੰਨ ਨਹੀਂ ਉਹਨਾਂ ਦਾ ਸਾਥ ਦੇ ਸਕਿਆ ਫਿਰ ਉਹ ਆਪਣੇ ਤਰੀਕੇ ਨਾਲ ਉਹਨਾਂ ਨੇ ਕੰਮ ਕਰੇ ਸਾਰੇ।
ਪਰ ਜਦੋਂ ਅਧਿਆਤਮ ਤੁਹਾਨੂੰ ਕਹਿੰਦਾ ਵੀ ਜਦੋਂ ਬੰਦਾ ਇੰਨਾ ਅਧਿਆਤਮਕ ਤੌਰ ਦੇ ਉੱਤੇ ਡੁੱਬਦਾ ਆਪਣੇ ਆਪ ਨੂੰ, ਯਾਨੀ ਕਿ ਇੰਨਾ ਗਹਿਰਾਈ ਦੇ ਵਿੱਚ ਜਾਣਾ ਸ਼ੁਰੂ ਕਰਦਾ ਹੈਗਾ ਤੇ ਕਿਤੇ ਨਾ ਕਿਤੇ ਪਰਮਾਤਮਾ ਦੇ ਰਾਹ ਤੇ ਚੱਲਣਾ ਕੋਸ਼ਿਸ਼ ਕਰਦਾ, ਕਿਉਂਕਿ ਅਸੀਂ ਲੋਕ ਤਾਂ ਹਮੇਸ਼ਾ ਕਹਿੰਦੇ ਵੀ ਕੋਸ਼ਿਸ਼ ਕਰਦੇ ਹੈਗੇ, ਤੁਹਾਨੂੰ ਲੱਗਦਾ ਵੀ ਉਹ ਇਸ ਤਰ੍ਹਾਂ ਦਾ ਫੈਸਲਾ ਲੈ ਸਕਦਾ ਹੈਗਾ ਵੀ ਕਿਸੇ ਦੀ ਜਾਨ ਲੈ ਲੇ, ਖਾਸ ਕਰ ਕੋਈ ਕੁੜੀ ਹੈਗੀ ਤੇ ਦੂਜੇ ਪਾਸੇ ਬਾਕੀ ਕੁੜੀਆਂ ਨੇ ਜਿਹੜੀਆਂ ਉਹਨਾਂ ਨੂੰ ਸਿੱਧੇ ਤੌਰ ਤੇ ਥ੍ਰੈਟਨ, ਤੇ ਉਦੋਂ ਬਾਅਦ ਚ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਡਰ ਹੋਣਾ ਵੀ ਸਾਡੇ ਤੇ ਕੁਝ ਹੋ ਸਕਦਾ?
ਦੇਖੋ ਜੀ, ਇਹ ਇੱਕ ਪਬਲਿਕਲੀ ਸਟੰਟ ਹੈ, ਇਸ ਤੋਂ ਬਚਣਾ ਆ ਖਾਲਸਾ। ਹੁਣ ਦੇਖੋ, ਇਹ ਗੱਲ ਮੈਂ ਕਹਿ ਰਿਹਾ, ਹੁਣ ਕਈ ਲੋਕ ਮੈਨੂੰ ਬਿੱਟੂ ਨਾਲ ਜੋੜ ਦੇਣਗੇ, ਜਿਹੜਾ ਬਿੱਟੂ ਆ ਬੈਠੇ ਉਹ ਕਿਆ ਨਾਮ ਹੈ ਉਹ ਜਿਹੜਾ ਬਾਬਾ ਇੱਕ ਬਾਹਰ ਤੋਂ ਗਿਆਨੀ ਹਨਾ, ਬੂਟਾ ਸਿੰਘ।
ਬੂਟਾ।
ਹਾਂ, ਹੁਣ ਇਹ ਨਹੀਂ ਪਤਾ ਉਹ ਬੂਟਾ ਅੰਬ ਦਾ ਕਿੱਕਰ ਦਾ, ਸਮਝ ਨਹੀਂ ਆਣੀ। ਉਹ ਜਿਹੜੇ ਵੀ ਲੋਕ ਜਰਨੈਲ ਸਿੰਘ ਭਿੰਡਰਾਂ ਵਾਲੇ ਸੰਤਾਂ ਨੂੰ ਗਲਤ ਬੋਲ ਰਹੇ ਨਾ ਜੀ, ਉਹ ਏਜੰਸੀ ਪਲਾਂਟਡ ਹੈ, ਦਿਮਾਗ 'ਚ ਫਿੱਟ ਕਰ ਲਓ। ਸਾਡੀ ਤਾਂ ਜਿਹੜੀ ਜਿੰਦ ਜਾਨ ਉਹ ਜਰਨੈਲ ਸਿੰਘ ਭਿੰਡਰਾਂ ਮਹਾਂਪੁਰਸ਼ ਦੇ ਅਸੂਲਾਂ ਪਰ ਆਪਾਂ ਚੱਲਣਾ ਹੈ, ਉਹਨਾਂ ਦੇ ਅਸੂਲਾਂ ਤੇ ਹੀ ਸਾਡੀ ਮੌਤ ਹੋਣੀ ਹੈ।
ਹੁਣ ਜੇਕਰ ਕੱਲ੍ਹ ਨੂੰ ਇਹਨਾਂ ਕੁੜੀਆਂ ਦੇ ਵਿੱਚੋਂ, ਚਲੋ ਇੱਕ ਗੱਲ ਕਿਤੇ ਨਾ ਕਿਤੇ ਤੁਸੀਂ ਜਿਹੜੇ ਕਹਿ ਰਹੇ ਹੋ ਵੀ ਇਹਦੇ ਅਧਿਆਤਮਿਕ ਤੌਰ ਤੇ ਵੀ ਇਹ ਗਲਤ ਹੈ ਤੇ ਇਸ ਤਰ੍ਹਾਂ ਦੇ ਫੈਸਲੇ ਤੋਂ ਬਚਣਾ ਚਾਹੀਦਾ ਸੀ, ਪਰ ਚਲੋ ਜੇਕਰ ਤੁਸੀਂ ਕਹਿੰਦੇ ਸਮਾਜਿਕ ਤੌਰ ਤੇ ਲਿਆ ਤਾਂ ਅਸੀਂ ਫਿਰ ਵੀ ਕਿਤੇ ਨਾ ਕਿਤੇ ਸਿੰਘਾਂ ਦੇ ਨਾਲ ਆ, ਪਰ ਜੇਕਰ ਕੱਲ੍ਹ ਨੂੰ ਉਹ ਕੁੜੀਆਂ ਤੁਹਾਡੇ ਤੁਹਾਡੇ ਕੋਲੇ ਜਾਂ ਤੁਹਾਡੇ ਵਰਗੇ ਹੋਰ ਨਿਹੰਗ ਸਿੰਘ ਕੋਲੇ ਜਾਂਦੇ ਨੇਗੇ ਆਖਰ ਆਪਦੀ ਜਾਨ ਨੂੰ ਖਤਰੇ 'ਚ ਦੇਖਦੇ ਹੋਏ, ਤੁਹਾਨੂੰ ਲੱਗਦਾ ਨਿਹੰਗ ਸਿੰਘ ਨਾਲ ਆਉਣਗੇ, ਤੁਸੀਂ ਨਾਲ ਜਾਓਗੇ?
ਬਿਲਕੁਲ ਜਾਣਾ ਪੈਣਾ ਜੀ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਗੁਰਬਾਣੀ ਕਹਿ ਰਹੀ ਹੈ। ਜੇ ਕੋਈ ਸ਼ਰਨ ਚ ਆਇਆ, ਜੇ ਬਾਬਾ ਰਾਜਾ ਰਾਜ ਸਿੰਘ ਕੋਲੋਂ ਕੁੜੀ ਚਲੇ ਜਾਂਦੀ, ਕਿਆ ਅੰਮ੍ਰਿਤਪਾਲ ਫਿਰ ਹੀ ਮਾਰ ਦੋ ਮਾਰਦਾ ਉਹਨੂੰ? ਬਾਬਾ ਰਾਜਾ ਸਿੰਘ ਨੇ ਉੱਥੇ ਖੜ ਉਹ ਅਸੂਲਾਂ ਦੇ ਹਿਸਾਬ ਨਾਲ ਖੜਨਾ ਪੈਣਾ ਸੀ ਉਹਨੂੰ। ਇਹ ਤਾਂ ਨੀਲੇ ਦੀ ਇਹੀ ਤਾਂ ਮਰਿਆਦਾ ਹੈ, ਨੀਲਾ ਪਾਣਾ ਕੋਈ ਸੌਖੀ ਗੱਲ ਥੋੜੀ ਨਾ ਹੈ ਜੀ। ਇਹਦਾ ਤੇਜ ਪ੍ਰਤਾਪ ਇਹਨਾਂ ਨੂੰ ਸੰਭਾਲਣਾ ਬੜਾ ਔਖਾ। ਮੇਰਾ ਵੀ ਦਿਲ ਕਰਦਾ ਮੈਂ ਰੋਜ਼ ਬੰਦਾ ਹੀ ਮਾਰੀ ਜਾਵਾਂ, ਮੇਰਾ ਵੀ ਦਿਲ ਕਰਦਾ, ਪਰ ਇੱਕ ਸਿਸਟਮ ਨਾਲ ਕੰਮ ਕਰਨਾ ਹੁੰਦਾ ਆ। ਜਦੋਂ ਪਰਮਾਤਮਾ ਦਾ ਹੁਕਮ ਹੁੰਦਾ ਆ, ਜਦੋਂ ਲਾਅ ਆਰਡਰ ਤੋਂ ਬਾਹਰ ਹੋ ਗਈ ਗੱਲ, ਫਿਰ ਆਪਾਂ ਇਹ ਇੱਕ ਸਟੈਪ ਚੱਕ ਸਕਦੇ ਆ। ਹੁਣ ਦੇਖੋ, ਗੁਰੂ ਨਾਨਕ ਦੇਵ ਪਾਤਸ਼ਾਹ ਵੇਲੇ ਜਾਦੂਗਰਨੀਆਂ ਪੂਰੀ ਨੰਗੀਆਂ ਹੋ ਗਈਆਂ ਸੀਗੀਆਂ, ਇਤਿਹਾਸ 'ਚ ਲਿਖਿਆ ਹੋਇਆ ਕਿ ਉਹ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਮਾਰ ਦਿੰਦੇ। ਆਪਣਾ ਵੀ ਤਾਂ ਕੁਝ ਹੋਣਾ ਚਾਹੀਦਾ ਆ, ਆਪਾਂ ਉਹਨਾਂ ਨੂੰ ਚੀਜ਼ਾਂ ਨੂੰ ਫੋਲੋ ਨਾ ਹੀ ਕਰੀਏ, ਲੋਕਾਂ ਨੂੰ ਸਮਝ ਆਉਣੀ ਚਾਹੀਦੀ ਆ। ਤੁਸੀਂ ਇਹ ਚੀਜ਼ਾਂ ਨਾ ਦੇਖੋ, ਇਹੋ ਜਿਹੇ ਲੋਕ ਨਾ ਹੀ ਆਣ, ਨਾ ਅੰਮ੍ਰਿਤਪਾਲ ਵਰਗੇ ਨੂੰ ਕਿਤੇ ਭੱਜਣਾ ਪਵੇ ਕਿਤੇ ਦੇਸ਼ ਛੱਡ ਕੇ, ਠੀਕ ਹੈ ਨਾ। ਖੜਦਾ ਕੋਈ ਨਹੀਂ ਹੈਗਾ, ਹੁਣ ਕੌਣ ਖੜਾ ਉਹਦੇ ਨਾਲ? ਕੋਈ ਵੀ ਨਹੀਂ ਖੜੇਗਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਾਹਰ ਆ ਕੇ ਜਿਹੜਾ ਅਸਲੀ ਮੁੱਦਾ ਸਾਡਾ ਜ਼ਮੀਨਾਂ ਦਾ ਹੈ ਨਾ, ਲੁਧਿਆਣੇ ਵਿੱਚ ਹੁਣ ਜਿਹੜੀ ਹੁਣ ਤੇਰਾਂ ਹਜ਼ਾਰ ਤੋਂ ਸੋਲਾਂ ਹਜ਼ਾਰ ਏਕੜ ਜ਼ਮੀਨ ਅਕਵਾਇਰ ਹੋਣੀ ਆ, ਉਸ ਪਾਸੇ ਧਿਆਨ ਦਿਓ। ਉੱਥੇ ਸਾਨੂੰ ਲੋੜ ਪਾਉਣੀ ਆ ਸਾਰਿਆਂ ਨੂੰ ਇੱਕਾ ਹੋਣ ਦੀ। ਜੇ ਇੱਕ ਵਾਰੀ ਜ਼ਮੀਨਾਂ ਅਕਵਾਇਰ ਹੋਣੀ ਸ਼ੁਰੂ ਹੋ ਗਈ, ਪੂਰਾ ਪੰਜਾਬ ਖਤਮ ਹੋ ਜਾਣਾ।
ਖੈਰ ਦੇਖਿਆ ਜਾਵੇ, ਕਿਉਂਕਿ ਅ, ਜਿਵੇਂ ਅਧਿਆ- ਸਭ ਤੋਂ ਵੱਡੀ ਸਵਾਲ ਇਹਦੇ 'ਚ ਇਹੀ ਸੀ ਵੀ ਅਧਿਆਤਮਿਕ ਤੌਰ ਦੇ ਉੱਤੇ ਆਖਰਕਾਰ ਸਾਡੀ ਸਿੱਖ ਰਹਿਤ ਮਰਿਆਦਾ ਕੀ ਕਹਿੰਦੀ ਆ। ਉਹਦੇ 'ਚ ਅ, ਜਿਵੇਂ ਭਾਈ ਗੁਰਬਖਸ਼ ਸਿੰਘ ਹੋਰਾਂ ਨੇ ਦੱਸਿਆ ਕਿ ਆਖਰ ਇਹ ਚੀਜ਼ ਦੇ ਵਿੱਚ ਕਤੇ ਵੀ ਅਸੀਂ ਕਿਸੇ ਦੀ ਜਾਨ ਨਹੀਂ ਲੈ ਸਕਦੇ। ਜਿਹੜਾ ਸਾਡੀ ਸ਼ਰਨ ਆ ਗਿਆ, ਜਿਹਨੇ ਮਾਫੀ ਮੰਗ ਲਈ, ਤਾਂ ਉਹਨੂੰ ਮੌਕਾ ਦੇਣਾ ਚਾਹੀਦਾ। ਹੁਣ ਇਹੀ ਵਿਚਾਰ ਚਰਚਾ ਲਗਾਤਾਰ ਸੋਸ਼ਲ ਮੀਡੀਆ ਤੇ ਸਰ- ਅ, ਗਰਮਾਈ ਹੋਈ ਹੈ ਤੇ ਹਰ ਕੋਈ ਜਿਵੇਂ ਕਹਿੰਦੇ ਆ ਵੀ ਇਸ ਪਹਿਲੂ ਦੇ ਹਰ ਇੱਕ ਦੋ ਦੋ ਪੱਖ ਲੈ ਕੇ ਚੱਲ ਰਿਹਾ ਹੈ। ਕੋਈ ਅ, ਆਖਰ ਅ, ਅ, ਭਾਵੇਂ ਅ, ਕੰਚਨ ਕੁਮਾਰੀ ਅ, ਕ- ਕਮਲ ਕੌਰ ਨੂੰ ਕੋਈ ਗਲਤ ਕਹਿੰਦਾ ਹੈ, ਪਰ ਉਹਦੇ ਮਾਰਨ ਦੇ ਵਿਰੋਧ 'ਚ ਹੈ। ਕੋਈ ਦੂਜਾ ਕਹਿੰਦਾ ਕਿ ਆਖਰ ਹੋਰ ਕੋਈ ਰਾਹ ਨਹੀਂ ਸੀਗਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, ਰੋਜ਼ਾਨਾ ਸਪੋਕਸਮੈਨ ਟੀਵੀ, ਚੰਡੀਗੜ੍ਹ।